ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ।
ਇਹ ਜਿਹੜੀ ਦੁਕਾਨ ਤੇ ਲੜਾਈ ਹੋਈ ਆ, ਤੁਸੀਂ ਮੌਕੇ ਤੇ ਸੀਗੇ?
ਹਾਂਜੀ, ਮੈਂ ਇੱਥੇ ਹੀ ਸੀਗਾ ਜੀ, ਤੇ ਪੰਜ ਮੁੰਡਿਆਂ ਨੇ ਅਟੈਕ ਕੀਤਾ ਆ।
ਅੱਛਾ ਜੀ।
ਕੌਣ ਸੀ ਪੰਜ ਮੁੰਡੇ?
ਅਮਰਜੀਤ ਭਾਈ, ਇਹ ਨਹੀਂ ਪਤਾ ਕੌਣ ਮੁੰਡੇ ਸੀਗੇ, ਵਿੱਚੋਂ ਇੱਕ ਅੱਧੇ ਦਾ ਸਾਨੂੰ ਪਤਾ ਆ ਕਿਹੜਾ ਮੁੰਡਾ ਹੈਗਾ ਆ। ਤੇ ਸਾਨੂੰ ਇਹ ਵੀ ਹੈਗਾ ਵੀ ਹਦੀਆਬਾਦ ਦੇ ਲੱਗਦਾ ਹੈ, ਜਿੱਥੇ ਹਦੀਆਬਾਦ ਦੇ ਮੁੰਡੇ ਆ।
ਤੇ ਮੌਕੇ ਤੇ ਜਿਹੜੀ ਲੜਾਈ ਨੂੰ ਤੁਸੀਂ ਸ਼ਾਂਤ ਕਰਾਇਆ ਜੀ?
ਹਾਂਜੀ, ਬਿਲਕੁਲ ਬਿਲਕੁਲ, ਅਸੀਂ ਵਿੱਚ ਨਾਲ ਰੁਕ ਕੇ ਪੂਰਾ ਇਹਨਾਂ ਨੂੰ ਸਮਝਾਇਆ ਵੀ ਆ, ਇਹਨਾਂ ਨੂੰ ਅੱਗੇ ਪਿੱਛੇ ਭੇਜਿਆ ਆ।
ਹਥਿਆਰ ਸੀ ਹੋਰ ਕੋਈ ਉਹਨਾਂ ਕੋਲ?
ਉਹਨਾਂ ਦੇ ਹਥਿਆਰ ਸੀਗੇ, ਇੱਕ ਹਥਿਆਰ ਉਹ ਪਿਆ ਹੈ ਜੀ, ਜਿਹਨਾਂ ਨਾਲ ਕੁੱਟਿਆ ਗਿਆ, ਬੇਸਬਾਲ ਨਾਲ ਵੀ ਕੁੱਟਿਆ ਗਿਆ ਆ ਤੇ ਬਾਕੀ ਹੋਰ ਵੀ ਕਈ ਚੀਜ਼ਾਂ ਮਾਰੀਆਂ ਗਈਆਂ। ਤੇ ਬਾਕੀ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ ਜੋ ਵੀ ਹਾਲਾਤ ਹੈਗੇ।
ਇਹ ਵਾਕਿਆ ਅੱਜ ਪਹਿਲੀ ਵਾਰ ਹੋਇਆ ਹੈ ਕਿ ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਹੋ ਚੁੱਕੀ ਹੈ ਦੁਕਾਨ ਤੇ?
ਲੜਾਈ ਤਾਂ ਫਿਲਹਾਲ ਤਾਂ ਅੱਜ ਪਹਿਲੀ ਵਾਰੀ ਹੋਈ ਆ, ਉੱਦਾਂ ਰੰਜਿਸ਼ਾਂ ਪੁਰਾਣੀਆਂ ਮੇਰੇ ਖਿਆਲ ਦੇ ਵਿੱਚ ਹੈਗੀਆਂ ਇਹ। ਬਾਕੀ ਅੱਗੇ ਦੇਖੋ, ਮੇਰੀ ਨਾਲ ਹੀ ਆ ਬਿਲਕੁਲ ਜੀ, ਕੱਪੜੇ ਦੀ ਦੁਕਾਨ ਆ ਮੇਰੀ ਨਜ਼ਦੀਕ ਹੀ।
ਤੁਹਾਡੀ ਦੁਕਾਨ ਕਿੱਥੇ ਗਾ ਜੀ? ਸਾਹਮਣੇ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਆ ਜੀ, ਸਤਿਗੁਰ ਜੁਐਲਰ।
ਇਹ ਦੁਕਾਨ ਦਾ ਕੀ ਨਾਮ ਹੈ ਜੀ?
ਭਾਈ, ਜਿਹੜੀ ਆ ਤੋੜ ਭੰਨ ਹੋਈ ਆ ਜੀ, ਕਿੱਦਾਂ ਹੋਈ ਜੀ?
ਇਹ ਤੋੜ ਚਾਰ ਪੰਜ ਮੁੰਡੇ ਆਏ ਸੀਗੇ ਜੀ, ਉਹਨਾਂ ਤੋੜ ਭੰਨ ਕੀਤੀ ਯਾਰ। ਸਮਾਨ ਵਿੱਚ ਪਿਆ ਸੀਗਾ ਉਹਦੇ ਵਿੱਚ ਕੰਡੇ 'ਚ, ਇੱਕ ਗਾਹਕ ਦਾ ਚਾਂਦੀ ਦਾ ਸਮਾਨ ਸੀਗਾ ਤੇ ਇੱਕ ਸੋਨੇ ਦੀ ਰਿਪੇਅਰ ਕਰਨ ਵਾਲਾ ਸਮਾਨ ਸੀ। ਉਹ ਤੋੜ ਭੰਨ ਕੱਢ ਕੇ ਨਾਲ ਲੈ ਗਏ, ਨਾਲੇ ਮੇਰੇ ਆ ਸੱਟਾਂ ਸੁੱਟਾਂ ਮਾਰ ਗਏ ਆ।
ਕੌਣ ਹੈ, ਕੌਣ ਸੀ ਮੁੰਡੇ ਜੀ?
ਮੈਨੂੰ ਪਤਾ ਨਹੀਂ, ਇੱਕ ਸਾਹਮਣੇ ਵਾਲਾ ਦਾ ਦੋਹਤਾ ਸੀਗਾ, ਉਹ ਜ਼ਰੂਰ ਸੀਗਾ ਨਾਲ।
ਸਾਹਮਣੇ ਕੌਣ, ਕਿਹੜੀ ਦੁਕਾਨ?
ਸਾਹਮਣੇ ਸੁਨਿਆਰਾ ਆ, ਉਹਦਾ ਦੋਹਤਾ ਸੀ।
ਸੁਨਿਆਰਾ ਕੀ ਨਾਮ ਹੈ ਜੀ?
ਸੁਨਿਆਰਾ ਬੁੜੇ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ।
ਤੇ
ਦੁਕਾਨ ਦਾ ਨਾਮ?
ਭਾਰਤ ਜਿਊਲਰ।
ਉਹਨਾਂ ਦਾ ਦੋਹਤਾ ਸੀਗਾ ਜੀ?
ਤੇ ਉਹਦਾ
ਉਹਨਾਂ ਦਾ ਦੋਹਤਾ ਸੀਗਾ ਜੀ।
ਤੇ ਆਪਣੀ ਕੋਈ ਰੰਜਿਸ਼ ਹੈ ਕੋਈ ਜਾਂ ਕਿੱਦਾਂ, ਕੀ ਚੱਕਰ?
ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਹੈਗੀ।
ਵੀ ਕਾਰਨ ਕੀ ਹੋਇਆ ਜੀ ਉਹ?
ਇਹ ਨਹੀਂ ਮੈਨੂੰ ਪਤਾ ਕੀ ਹੋਇਆ ਜੀ।
ਕੋਈ ਨੁਕਸਾਨ ਤੁਹਾਡਾ ਕਿੰਨਾ ਹੋਇਆ?
ਨੁਕਸਾਨ ਹੁਣ ਗਾਹਕ ਦਾ ਸੀਗਾ ਥੋੜਾ ਸਮਾਨ, ਉਹ ਚੱਕ ਕੇ ਲੈ ਗਿਆ। ਹੁਣ ਗਾਹਕ ਦਾ ਦੇਖੂੰਗਾ ਮੈਂ ਕਿੰਨਾ ਹੋਇਆ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ ਕਿਤੇ?
ਸੱਟਾਂ ਮੇਰੇ ਸਿਰ ਤੇ ਲੱਗੀ ਆ ਤੇ ਬਾਂਹ ਤੇ ਲੱਗੀ ਆ।
ਭਾਈ, ਕੋਈ ਨਕਦੀ ਵੀ ਲੈ ਕੇ ਗਏ ਆ?
ਨਗਦੀ ਆ ਮੇਰੇ ਤੋਂ ਹੋਈ ਆ ਥੋੜੀ ਇਹਨਾਂ ਨੇ ਗੱਲੇ 'ਚ ਕੱਢੀ ਆ।
ਇਹ ਘਟਨਾ CCTV ਕੈਮਰੇ 'ਚ ਹੈਗੀ ਹੈ ਜੀ?
CCTV ਕੈਮਰੇ 'ਚ ਮੇਰੇ ਕੋਲ CCTV camera ਹੈ ਨਹੀਂਗਾ।
ਤੇ ਲੜਾਈ ਦੀ ਸਾਰੀ ਇਹ ਜਾਣਕਾਰੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੜਾਈ ਹੈ ਜੀ?
ਉਹ ਹਾਂਜੀ, 102 ਨੰਬਰ 'ਤੇ ਮੈਂ ਕਾਲ ਕੀਤੀ ਕਾਲ ਤੇ ਉਹ ਹੁਣ ਦੇਖੋ ਹਲੇ।
ਅੱਛਾ ਜੀ, ਤੇ ਮੌਕੇ ਤੇ ਪੁਲਿਸ ਆਈ ਹੈ ਜੀ?
ਨਹੀਂ, ਹੱਲੇ ਨਹੀਂ ਆਈ ਜੀ ਪੁਲਿਸ।
ਕਿੰਨੀ ਦੇਰ ਹੋ ਗਈ ਫੋਨ ਕੀਤੇ ਨੂੰ?
ਫੋਨ ਕੀਤੇ ਨੂੰ ਹੋ ਗਿਆ ਜੀ 15-20 ਮਿੰਟ ਹੋ ਗਏ ਆ।
ਹਾਂਜੀ ਸਰ, ਅੱਜ ਤੁਸੀਂ ਇੱਥੇ ਦੁਕਾਨ ਤੇ, ਜੁਐਲਰੀ ਦੁਕਾਨ ਤੇ ਮੌਕੇ ਤੇ ਆਏ ਆ, ਜਿਹੜੀ ਤੋੜ ਭੰਨ ਹੋਈ ਆ ਸਰ, ਕੀ ਕਾਰਨ ਆ ਉਹਦਾ?
ਕੰਪਲੇਂਟ ਮਿਲੀ ਹੈ ਜੀ, ਅਜੇ ਇਨਕੁਆਇਰੀ ਕਰਾਂਗੇ ਜੀ। ਇਨਕੁਆਇਰੀ ਤੇ ਮੈਂ ਹਾਂਜੀ, ਕਿਰਨਦੀਪ ਕੌਰ।
ਕੰਪਲੇਂਟ ਕਿਹਨਾਂ ਵੱਲੋਂ ਆਈ ਆ ਜੀ? ਕਿਹਨਾਂ ਵੱਲੋਂ ਕੰਪਲੇਂਟ ਆਈ ਆ? ਇਹ ਕੌਣ ਨੇ ਲੇਡੀ? ਇਹ ਦੂਜੀ ਐਂਟੀ ਪਾਰਟੀ ਆ ਜੀ ਇਹਨਾਂ ਦੇ?
ਅਜੇ ਦਰਖਾਸਤ ਮਿਲੀ ਹੈ ਜੀ, ਮੁਨਸ਼ੀ ਸਾਹਿਬ ਨੇ ਦਰਖਾਸਤ ਦਿੱਤੀ ਹੈ, ਕਹਿੰਦੇ ਉੱਥੇ ਕੋਈ ਏਦਾਂ ਤੋੜ ਭੰਨ ਹੋਈ, ਉਹਦੇ ਸਬੰਧ 'ਚ ਮੈਂ ਇੱਥੇ ਆਇਆ ਜੀ।
ਠੀਕ ਹੈ,
ਜਾ ਕੇ ਜੀ ਆਪਾਂ ਇਹ ਕਹਿੰਦੇ ਆ ਜੀ, ਉਹ ਮਾਲਕ ਤੇ ਕਹਿੰਦੇ ਆ ਕਿ ਹਸਪੀਟਲ ਆ ਜੀ, ਉਹਨੂੰ ਕੁੱਟਮਾਰ ਕੀਤੀ ਹੈ ਜੀ ਮੁੰਡਿਆਂ ਨੇ।
ਠੀਕ ਹੈ।
ਆਪਾਂ ਤਾਂ ਕੋਈ ਨਹੀਂ ਕਰਦੇ ਇਨਕੁਆਇਰੀ, ਸਾਰੀ ਮਾਮਲੇ ਦੀ ਜਾਂਚ ਕਰਦੇ ਆ, ਜਿਹੜਾ ਜਿਹੜਾ ਦੋਸ਼ੀ ਪਾਇਆ ਗਿਆ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।